السلام علیکم۔ امید کرنی آں ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Rajvir Jawanda ਦੀ ਮੌ.ਤ ਐਕਸੀਡੈਂਟ ਨਾਲ ਨਹੀਂ, ਬਲਕਿ ਉਹਨਾਂ ਦਾ ਕਤਲ ਕੀਤਾ ਗਿਆ। ਐਕਸੀਡੈਂਟ ਦੇ ਸਮੇਂ ਉਹਨਾਂ ਦੇ ਦੋਸਤ ਕਿੱਥੇ ਸੀ? ਇਸ ਸਾਰੀ ਘਟਨਾ ਦੇ ਪਿੱਛੇ ਉਹਨਾਂ ਦੇ ਦੋਸਤਾਂ ਦਾ ਹੱਥ ਹੈ। ਇਸ ਤਰ੍ਹਾਂ ਦੇ ਬਹੁਤ ਸਾਰੇ ਸਵਾਲ ਜਿਹੜੇ ਆ ਉਹ ਚੁੱਕੇ ਗਏ ਤੇ ਅਜ ਉਹਨਾਂ ਦਾ ਜਵਾਬ ਮਿਲ ਗਿਆ ਹੈਗਾ ਵੈ। ਮੁਕੰਮਲ ਸੱਚ ਜਾਣ ਕੇ ਤੁਸੀਂ ਵੀ ਹੈਰਾਨ ਰਹਿ ਜਾਵੋਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Rajvir Jawanda ਦੀ ਇੱਕ ਐਸੀ ਅਪਡੇਟ ਲੈ ਕੇ ਮੈਂ ਤੁਹਾਡੇ ਸਾਹਮਣੇ ਹਾਜ਼ਰ ਹਾਂ ਔਰ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ ਨਹੀਂ ਬਲਕਿ ਵਰਲਡ ਦੇ ਵਿੱਚ ਜਿੰਨੇ ਵੀ ਸਾਡੇ ਲੋਕ ਨੇ ਉਹਨਾਂ ਨੂੰ, ਹਰ ਇੱਕ ਬੰਦੇ ਨੂੰ, ਬੱਚੇ ਬਜ਼ੁਰਗਾਂ ਨੂੰ, ਯਾਨੀ ਇੱਥੋਂ ਤੱਕ ਕਿ ਬਹੁਤ ਸਾਰੇ ਲੋਕ Rajvir Jawanda ਨੂੰ ਚਾਹੁਣ ਵਾਲੇ ਨੇ, ਪਰ ਇਹਨਾਂ ਸਾਰਿਆਂ ਨੂੰ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਇਸੇ ਅਪਡੇਟ ਦਾ ਇੰਤਜ਼ਾਰ ਸੀ ਕਿ Rajvir Jawanda ਦੀ ਮੌ.ਤ ਦੇ ਪਿੱਛੇ ਕੋਈ ਨਾ ਕੋਈ ਕਾਰਨ ਹੈ। ਇਹ ਬਹੁਤ ਸਾਰੇ ਲੋਕ ਕਹਿ ਰਹੇ ਸੀ ਔਰ ਦੂਜੇ ਪਾਸੇ ਦੇ ਦੋਸਤਾਂ ਨੂੰ ਤੁਸੀਂ ਆਪਾਂ ਸਾਰੇ ਕਹਿ ਰਹੇ ਸੀ, ਕਹਿੰਦੇ ਜੀ ਉਹਨਾਂ ਦਾ ਹੱਥ ਹੋ ਸਕਦਾ Rajvir Jawanda ਨੂੰ ਮਰਵਾਉਣ ਦੇ ਪਿੱਛੇ ਜਾਂ ਉਹਦਾ ਐਕਸੀਡੈਂਟ ਕਰਵਾਉਣ ਦੇ ਪਿੱਛੇ ਉਹਨਾਂ ਦਾ ਹੱਥ ਹੈ। ਪਰ ਅੱਜ ਪੂਰਾ ਨਿਰਪੱਖ ਨਿਚੋੜ ਤੁਹਾਡੇ ਸਾਹਮਣੇ ਧਰਾਂਗੇ ਕਿ Rajvir Jawanda ਦੀ ਜਿਹੜੀ ਅਪਡੇਟ ਹੈ ਬੜੀ ਹੀ ਅਹਿਮ ਹੈ ਤੇ ਮੇਰੀ ਬੇਨਤੀ ਸਟਾਰਟਿੰਗ ਤੋਂ ਹੀ ਹੈ ਕਿ ਉਹਨੂੰ ਸ਼ੇਅਰ ਜ਼ਰੂਰ ਕਰਨੀ ਕੱਲੇ ਕੱਲੇ ਪੰਜਾਬੀ ਤੱਕ ਇਹਦਾ ਮੈਸੇਜ ਕਿ Rajvir Jawanda ਦੇ ਪਿੱਛੇ ਦੋਸਤ ਨਹੀਂ ਬਲਕਿ ਕੋਈ ਹੋਰ ਸੀ। ਤੁਹਾਡੇ ਵੀ ਪੈਰਾਂ ਦੇ ਥੱਲੋਂ ਜ਼ਮੀਨ ਖਿਸਕ ਜਾਣੀ ਹੈ, ਤੁਹਾਡੇ ਹੋਸ਼ ਉੱਡ ਜਾਣੇ ਆ ਕਿ Rajvir Jawanda ਦੇ ਦੋਸਤ ਅੱਗੇ ਕਿਉਂ ਨਹੀਂ ਆ ਰਹੇ ਸੀ। ਦਰਅਸਲ ਦੇ ਵਿੱਚ ਮਾਮਲਾ ਉਲਟ ਚੁੱਕਿਆ। ਪਹਿਲਾਂ ਤਾਂ ਪੰਜਾਬ ਭਰ ਦੇ ਲੋਕਾਂ ਨੇ ਇਹੀ ਸੋਚਿਆ, ਕਹਿੰਦੇ ਜੀ Rajvir Jawanda ਦਾ ਇਹ ਐਕਸੀਡੈਂਟ ਨਹੀਂ ਹੋ ਸਕਦਾ, ਇਹ ਪਸ਼ੂਆਂ ਦੇ ਵਿੱਚ ਵੱਜ ਕੇ ਨਹੀਂ ਮਰਿਆ, ਇਹ ਤਾਂ ਜੀ ਕਹਿੰਦੇ ਇੱਕ ਬਲੈਰੋ ਗੱਡੀ ਦਾ ਜ਼ਿਕਰ ਬਹੁਤ ਜ਼ਿਆਦਾ ਹੋਇਆ ਸੀ, ਉਹਦੇ ਵਿੱਚ ਵੱਜ ਕੇ ਐਕਸੀਡੈਂਟ ਕਰਵਾਇਆ ਗਿਆ। ਤਾਂ ਪੰਜਾਬ ਦੇ ਲੋਕ ਕਹਿ ਰਹੇ ਸੀ, ਕਹਿੰਦੇ ਜਿੰਨੇ ਵੀ ਉਹਦੇ ਦੋਸਤ ਨੇ ਇਹਨਾਂ ਦੀ ਪੁੱਛਗਿੱਛ ਹੋਣੀ ਜ਼ਰੂਰੀ ਹੈ, ਕਿਉਂਕਿ Rajvir Jawanda ਦੇ ਨਾਲ ਅਕਸਰ ਤੁਸੀਂ ਵੇਖਿਆ 5-6 ਬੰਦੇ ਮੌਜੂਦ ਸੀ। ਜਦੋਂ ਇਹ ਐਕਸੀਡੈਂਟ ਹੁੰਦਾ ਤਾਂ ਫੇਰ ਪੰਜਾਬ ਦੇ ਲੋਕਾਂ ਦਾ ਸ਼ੱਕ ਜਾਣਾ ਤਾਂ ਬਣਦਾ ਸੀ, ਪਰ ਮਾਮਲਾ ਕੁਝ ਹੋਰ ਹੈ। ਇਹ ਤੁਹਾਡੇ ਸਾਹਮਣੇ ਇੱਕ ਵੀਡੀਓ ਦੇ ਜ਼ਰੀਏ ਦਿਖਾਵਾਂਗੇ। ਉਸ ਤੋਂ ਬਾਅਦ Rajvir Jawanda ਨੂੰ ਜਿੰਨੇ ਵੀ ਤੁਸੀਂ ਚਾਹਣ ਵਾਲੇ ਨੌਜਵਾਨ, ਚਾਹੇ ਸਾਡੀਆਂ ਮਾਤਾਵਾਂ ਭੈਣਾਂ ਨੇ, ਬਜ਼ੁਰਗ ਬੱਚੇ ਨੇ, ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲੈਣੀ ਹੈ, ਕਿਉਂਕਿ ਸੱਜਣਾ ਮਿੱਤਰਾਂ ਤੱਕ ਇਹ ਮੈਸੇਜ ਹੈ ਜਿਹੜਾ ਇਹ ਜ਼ਰੂਰ ਜਾਣਾ ਚਾਹੀਦਾ। Rajvir Jawanda ਤਾਂ ਸਾਡੇ ਵਿੱਚ ਨਹੀਂ ਹੈ, ਪਰ ਚਾਹੁੰਦੇ ਆ ਕਿ ਭਾਈ ਉਹਨੂੰ ਇਨਸਾਫ ਮਿਲੇ। ਇਹ ਮਾਮਲਾ ਹਾਈ ਕੋਰਟ ਤੱਕ ਵੀ ਚਲਿਆ ਗਿਆ। ਹਾਈ ਕੋਰਟ ਦੇ ਵਿੱਚੋਂ ਹੋ ਸਕਦਾ Rajvir Jawanda ਦੇ ਲਈ ਕੋਈ ਐਸਾ ਮੈਸੇਜ ਨਿਕਲ ਕੇ ਆਵੇ ਕਿ ਜਿਹੜੇ ਲੋਕ ਇਹਦੇ ਪਿੱਛੇ ਨੇ ਉਹਨਾਂ ਨੂੰ ਸਜ਼ਾ ਮਿਲਣੀ ਜ਼ਰੂਰੀ ਹੈ। ਤਾਂ ਪਹਿਲਾਂ ਮੈਂ ਤੁਹਾਨੂੰ ਹੁਣ Rajvir Jawanda ਦੀ ਅਪਡੇਟ ਇਹੀ ਸੁਣਾਉਂਗਾ ਕਿ ਉਹਦੇ ਦੋਸਤਾਂ ਨੇ ਇੰਨੇ ਦਿਨਾਂ ਬਾਅਦ ਆਖਿਰ ਖੁਲਾਸਾ ਕਿਉਂ ਕੀਤਾ, ਮਾਮਲਾ ਕੀ ਸੀ, ਇਹ ਸੁਣ ਲਓ। ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਹਾਈ ਕੋਰਟ ਦੇ ਵਿੱਚੋਂ ਬਹੁਤ ਵੱਡਾ ਮੈਸੇਜ ਆਉਣਾ, ਸੁਣੋ।
Rajvir Jawanda ਦੇ ਰਾਈਡਰ ਦੋਸਤ, ਹੁਣ ਤੱਕ ਇਹ ਸਵਾਲ ਚੱਕਿਆ ਜਾ ਰਿਹਾ ਸੀ ਕਿ ਆਖਿਰਕਾਰ ਉਹ ਅੱਗੇ ਕਿਉਂ ਨਹੀਂ ਆ ਰਹੇ। ਰਾਈਡਿੰਗ ਕਰਨ ਵਾਲੇ, ਉਹਨਾਂ ਦੇ ਹਮੇਸ਼ਾ ਨਾਲ ਆਉਣ ਜਾਣ ਵਾਲੇ, ਘੁੰਮਣ ਫਿਰਨ ਦਾ ਸ਼ੌਂਕ ਰੱਖਣ ਵਾਲੇ Rajvir Jawanda ਦੇ ਉਹ ਜਿਗਰੀ ਯਾਰ, ਜਿਨ੍ਹਾਂ ਦੇ ਉੱਪਰ ਦੁੱਕ ਦੁੱਕ ਕਰਦੇ ਯਾਰ ਪਹਿਲਾ ਗਾਣਾ ਵੀ Rajvir Jawanda ਦੇ ਵੱਲੋਂ ਬਣਾਇਆ ਗਿਆ ਸੀ। ਇਹ ਦੋਸਤ ਰਾਜਵੀਰ ਦੇ ਨਾਲ ਉਸ ਸਮੇਂ ਤੋਂ ਰਹਿੰਦੇ ਨੇ ਜਦੋਂ ਉਹਨਾਂ ਨੂੰ ਕੋਈ ਜਾਣਦਾ ਤੱਕ ਨਹੀਂ ਸੀ। ਪਹਿਲਾ ਗਾਣਾ ਹਿੱਟ ਵੀ ਨਹੀਂ ਹੋਇਆ ਸੀ, ਉਸ ਤੋਂ ਪਹਿਲਾਂ ਹੀ ਇਹ ਸਾਰੇ ਰਾਈਡਿੰਗ ਵਾਲੇ ਦੋਸਤ ਇੱਕ ਦੂਸਰੇ ਦੇ ਨਾਲ ਇੰਨੇ ਜ਼ਿਆਦਾ ਘੁਲੇ ਮਿਲੇ ਹੋਏ ਸੀ ਕਿ ਅਕਸਰ ਹੀ ਇੱਕ ਦੂਸਰੇ ਦੀਆਂ ਵੀਡੀਓਜ਼ ਬਣਾਉਣਾ, ਇੱਕ ਦੂਸਰੇ ਦੇ ਨਾਲ ਇਹ ਸਾਰੀਆਂ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ, ਦੂਰ ਦੂਰ ਦੇ ਟੂਰ ਬਣਾਉਣੇ ਅਤੇ ਬਾਈਕ ਰਾਈਡਿੰਗ ਦੇ ਰਾਹੀਂ ਹੀ ਉਹ ਹਮੇਸ਼ਾ ਜਾਇਆ ਕਰਦੇ ਸੀ। ਵੱਲੋਂ ਹੁਣ ਕੈਮਰੇ ਦੇ ਸਾਹਮਣੇ ਆ ਕੇ ਕਈ ਤਰ੍ਹਾਂ ਦੇ ਖੁਲਾਸੇ ਕੀਤੇ ਗਏ ਨੇ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਸਪੀਤੀ ਜਾਣ ਦਾ ਪਲਾਨ ਬਣਾਇਆ ਹੋਇਆ ਸੀ ਤੇ Rajvir Jawanda ਨੇ ਇੱਕ ਦਿਨ ਪਹਿਲਾਂ ਹੀ ਉਹਨਾਂ ਨੂੰ ਫੋਨ ਕੀਤਾ ਸੀ ਕਿ ਆਪਾਂ ਸਪੀਤੀ ਤੱਕ ਹੋ ਕੇ ਆਉਂਦੇ ਹਾਂ। ਹਰਨੇਕ ਸਿੰਘ ਇਸ ਰਾਈਡਿੰਗ ਯਾਤਰਾ ਦੇ ਦੌਰਾਨ ਉਹਨਾਂ ਦੇ ਨਾਲ ਨਹੀਂ ਗਏ, ਪਰ ਕਮਲਜੋਤ ਉਹਨਾਂ ਦੇ ਬਾਈਕ ਦੇ ਬਿਲਕੁਲ ਪਿੱਛੇ ਸੀ, ਸੁਖਦਰਸ਼ਨ ਅੱਗੇ ਸੀ। ਸੁਖਦਰਸ਼ਨ ਜੋ ਕਿ Rajvir Jawanda ਦੇ ਮੈਨੇਜਰ ਵੀ ਨੇ, ਜਿਗਰੀ ਯਾਰ ਵੀ ਨੇ, ਘਰ ਪਰਿਵਾਰਿਕ ਮੈਂਬਰਾਂ ਦੀ ਤਰ੍ਹਾਂ ਉਹ ਪਰਿਵਾਰ ਦੇ ਨਾਲ, ਬੱਚਿਆਂ ਦੇ ਨਾਲ, ਪਤਨੀ ਦੇ ਨਾਲ ਵਿਚਰਦੇ ਹੁੰਦੇ ਸੀ ਤੇ ਹੁਣ ਵੀ ਉਹ ਅੱਗੇ ਇਹੀ ਕੋਸ਼ਿਸ਼ ਕਰਨਗੇ ਕਿ ਅਸੀਂ ਤਾਂ ਉਮਰ ਤੱਕ ਇਸ ਪਰਿਵਾਰ ਦਾ ਸਾਥ ਦਈਏ। ਪਰ ਇਸ ਪੂਰੀ ਘਟਨਾ ਦੇ ਦਰਮਿਆਨ ਜਦੋਂ ਇੰਨੇ ਸਾਰੇ ਕੈਮਰੇ ਹਰ ਪਾਸੇ ਤੋਂ Rajvir Jawanda ਦੀਆਂ ਖਬਰਾਂ ਨੂੰ ਕਵਰ ਕਰ ਰਹੇ ਸੀ, ਤਾਂ ਉਦੋਂ ਕੋਈ ਬਾਈਕ ਰਾਈਡਰ ਦੋਸਤ ਸਾਹਮਣੇ ਕਿਉਂ ਨਹੀਂ ਆਇਆ?
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਕਿ Rajvir Jawanda ਦੇ ਦੋਸਤਾਂ ਵੱਲੋਂ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਗਿਆ ਕਿ ਪੰਜਾਬ ਦੇ ਅੰਦਰ ਜਿਹੜੀ ਖਬਰ ਫੈਲ ਰਹੀ ਹੈ ਕਿ ਉਹਦੇ ਦੋਸਤਾਂ ਦਾ ਹੱਥ ਪਿੱਛੇ ਹੋ ਸਕਦਾ, ਉਹਦੇ ਦੋਸਤਾਂ ਨੇ ਮਰਵਾਇਆ ਹੋ ਸਕਦਾ, ਐਕਸੀਡੈਂਟ ਉਹਨਾਂ ਨੇ ਕਰਵਾਇਆ ਹੋ ਸਕਦਾ। ਇਹ ਉਹਦੇ ਦੋਸਤਾਂ ਵੱਲੋਂ ਆਸ਼ੰਕਾ ਜਤਾਈ ਪਹਿਲਾਂ ਹੀ ਜਾ ਰਹੀ ਸੀ ਕਿ ਸਾਡੇ ਤੇ ਸ਼ੱਕ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਇਹ ਗੱਲ ਵੀ ਉੱਡੀ, ਪਰ ਉਹਨਾਂ ਨੇ ਕਿਹਾ ਕਿ ਭਾਈ ਸਾਨੂੰ ਜਾਣ ਬੁੱਝ ਕੇ ਅੱਗੇ ਨਹੀਂ ਆਉਣ ਦਿੱਤਾ ਗਿਆ, ਅਸੀਂ ਕੋਸ਼ਿਸ਼ ਕਰਦੇ ਰਹੇ ਪਰ ਸਾਡੇ ਤੇ ਸਵਾਲ ਉੱਠਣ ਲੱਗ ਗਏ। ਫੇਰ ਪੂਰੇ ਪੰਜਾਬ ਦੇ ਲੋਕਾਂ ਨੇ ਇਹੀ ਸ਼ੱਕ ਕੀਤਾ ਕਿ ਭਾਈ Rajvir Jawanda ਦੇ ਪਿੱਛੇ ਕੋਈ ਨਾ ਕੋਈ ਕਹਾਣੀ ਹੈ, ਪਰ ਅੱਜ ਉਹਦੇ ਦੋਸਤਾਂ ਦੁਆਰਾ ਪੂਰਾ ਸੱਚ ਦੱਸਿਆ ਗਿਆ ਕਿ ਭਾਈ Rajvir Jawanda ਦੀ ਮੌ.ਤ ਦੇ ਪਿੱਛੇ ਦਾ ਜਿਹੜਾ ਰਾਜ ਹੈ ਉਹਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਪਰ ਜਿਹੜਾ ਹਾਈ ਕੋਰਟ ਦਾ ਮਾਮਲਾ ਹੈ, ਮੈਂ ਪਹਿਲਾਂ ਵੀ ਕਿਹਾ ਸੀ ਨਾ, ਸ਼ੁਰੂਆਤ ਦੇ ਵਿੱਚ ਮਿਲੀਅਨ ਦੇ ਵਿੱਚ ਲੋਕਾਂ ਨੇ ਵੀਡੀਓ ਦੇਖੀ ਆਪਣੀਆਂ, ਤੇ ਉਦੋਂ ਹੀ ਮੈਂ ਕਿਹਾ ਸੀ ਕਿ ਭਾਈ ਪੰਜਾਬ ਦੇ ਅੰਦਰ ਇਸ ਮੁੱਦੇ ਨੂੰ ਵੱਡੇ ਪੱਧਰ ਦੇ ਉੱਤੇ ਲਿਜਾਣ ਪਿੱਛੇ ਆਪਣੇ ਹੀ ਦੋਸਤ ਜਿਹੜੇ ਕਿ ਇਹਦੇ ਕਲਾਕਾਰ ਨੇ, ਆਪਣੇ ਹੀ ਪੰਜਾਬ ਦੇ ਲੋਕ ਜਿਹੜੇ ਕਿ ਇਹਨੂੰ ਚਾਹਣ ਵਾਲੇ ਨੇ, ਇਹਨਾਂ ਨੂੰ ਇਕੱਠਿਆ ਹੋ ਕੇ ਇਸ ਮੁੱਦੇ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ। ਹਾਈ ਕੋਰਟ ਦੇ ਅੰਦਰ ਕਹਿੰਦੇ ਜੀ ਹੁਣ ਮਾਮਲਾ ਪਹੁੰਚ ਗਿਆ, ਪਰ Rajvir ਜਵੰਦੇ ਦੀ ਇਨਵੈਸਟੀਗੇਸ਼ਨ ਸਰਕਾਰ ਚਾਹੇ ਹਾਲੇ ਵੀ ਕਰਵਾ ਸਕਦੀ ਹੈ। ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਗੱਲ ਨੂੰ ਹਾਲੇ ਵੀ ਜੇਕਰ ਦੁਬਾਰਾ ਤੋਂ ਇਨਵੈਸਟੀਗੇਸ਼ਨ ਕਰਵਾਉਣ, ਤਾਂ ਪੰਜਾਬ ਦੇ ਵਿੱਚ ਇਹੀ ਖਬਰ ਉੱਡ ਰਹੀ ਸੀ ਕਿ ਉਹਦੇ ਦੋਸਤ ਉਹਦੇ ਪਿੱਛੇ ਨੇ, ਉਹਨਾਂ ਨੇ ਮਰਵਾਇਆ ਹੋ ਸਕਦਾ। ਬਲੈਰੋ ਗੱਡੀ ਦਾ ਜ਼ਿਕਰ ਹੁੰਦਾ ਰਿਹਾ, ਉਹ ਗੱਡੀ ਵੀ ਕਹਿੰਦੇ ਨਹੀਂ ਥਿਆਈ। ਤਾਂ ਹੁਣ ਉਹਦੇ ਦੋਸਤਾਂ ਵੱਲੋਂ ਇਹ ਖੁਲਾਸਾ ਕੀਤਾ ਗਿਆ, ਕਹਿੰਦੇ ਜੀ ਸਾਡਾ ਇਹਦੇ ਵਿੱਚ ਕੋਈ ਵੀ ਐਸਾ ਮਾਮਲਾ ਨਹੀਂ ਹੈ। ਹਾਲਾਂਕਿ ਸਾਨੂੰ ਰਾਜਵੀਰ ਜਵੰਦੇ ਦੇ ਐਕਸੀਡੈਂਟ ਵਾਲੇ ਦਿਨ ਤੋਂ ਲੈ ਕੇ ਉਦੋਂ ਬਾਅਦ ਤੱਕ ਸਾਨੂੰ ਮੂਹਰੇ ਨਹੀਂ ਆਉਣ ਦਿੱਤਾ ਗਿਆ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਉਹਦੇ ਦੋਸਤਾਂ ਤੇ ਸ਼ੱਕ ਕਰਨਾ ਸ਼ੁਰੂ ਕਰ ਦਿੱਤਾ। ਵੈਸੇ ਫੇਕ ਵੀਡੀਓ ਬਹੁਤ ਸਾਰੀਆਂ ਬਣਾਈਆਂ ਲੋਕਾਂ ਨੇ, ਪਰ ਰਾਜਵੀਰ ਜਵੰਦਾ ਦੇ ਉੱਤੇ ਖਾਸ ਕਰਕੇ ਪੰਜਾਬ ਦੀ ਪੁਲਿਸ, ਸਾਡੇ ਪੰਜਾਬ ਦੀ ਸਰਕਾਰ ਨੂੰ ਲਾਉਣੀ ਚਾਹੀਦੀ ਹੈ ਇਨਵੈਸਟੀਗੇਸ਼ਨ ਜੇਕਰ ਕਰਵਾਉਂਦੇ ਨੇ। ਰਾਜਵੀਰ ਜਵੰਦਾ ਦੇ ਪਿੱਛੇ ਹਾਲੇ ਵੀ ਦੁਨੀਆ ਨੂੰ ਸ਼ੱਕ ਹੈ ਕਿ ਭਾਈ ਰਾਜਵੀਰ ਜਵੰਦਾ ਨਾ ਜਿਹੜਾ, ਇਹਨੂੰ ਮਰਵਾਇਆ ਗਿਆ। ਕਿਉਂ? ਕਿਉਂਕਿ ਜੇਕਰ ਪਹਿਲਾਂ ਸਾਡੇ ਪੰਜਾਬ ਦੇ ਵਿੱਚੋਂ ਐਸੇ ਹੀਰੇ ਨਾ ਗਏ ਹੋਣ, ਤਾਂ ਫੇਰ ਤਾਂ ਅਸੀਂ ਮੰਨ ਲਈਏ ਕਿ ਭਾਈ ਇਹ ਰੱਬ ਦਾ ਭਾਣਾ ਹੈ, ਤਾਂ ਮੰਨਣਾ ਪੈਣਾ ਹੈ। ਪਰ ਸਿੱਧੂ ਮੂਸੇਵਾਲਾ ਤੋਂ ਲੈ ਲਓ, ਦੀਪ ਸਿੱਧੂ, ਬਹੁਤ ਸਾਰੇ ਹੋਰ ਕਲਾਕਾਰ, ਬਰਿੰਦਰ ਘੁੰਮਣ, ਇੱਕ ਬਾਡੀ ਬਿਲਡਰ, ਬਹੁਤ ਵਧੀਆ ਨੌਜਵਾਨ, ਜਿਹਦਾ ਪੂਰੇ ਪੰਜਾਬ ਦੇ ਵਿੱਚ ਨਹੀਂ ਬਲਕਿ ਵਰਲਡ ਦੇ ਵਿੱਚ ਨਾਮ ਸੀ, ਤਾਂ ਉਸ ਬੰਦੇ ਵਰਗੇ ਸਾਡੇ ਨੌਜਵਾਨ ਹੀਰੇ ਕਹਿ ਸਕਦੇ ਸਾਡੇ ਚਲੇ ਗਏ ਨੇ। ਪਰ ਭਾਈ ਰਾਜਵੀਰ ਜਵੰਦਾ ਤੇ ਪੂਰੇ ਪੰਜਾਬ ਦੀ ਇੱਕੋ ਹੀ ਆਵਾਜ਼ ਸੀ, ਕਹਿੰਦੇ ਜੀ ਰਾਜਵੀਰ ਜਵੰਦਾ ਦੇ ਪਿੱਛੇ ਕੋਈ ਨਾ ਕੋਈ ਕਾਰਨ ਬਣਿਆ ਹੋਇਆ। ਇੱਕ ਗੱਲ ਸਮਝੋ, ਸੂਟ ਪਾਇਆ ਸੀ 1 ਲੱਖ ਦਾ, 500 ਰੁਪਏ ਵਾਲਾ ਹੈਲਮਟ ਵੀ ਪਾਇਆ ਹੋਵੇ, ਸਿਰ ਤੇ ਸੱਟ ਨਹੀਂ ਲੱਗਦੀ, ਤੇ ਉਸ ਬੰਦੇ ਦੇ ਦਿਮਾਗ ਤੱਕ ਸੱਟ ਲੱਗ ਜਾਂਦੀ ਹੈ। ਤਾਂ ਉਹਦੇ ਦਾ ਪੂਰਾ ਸੂਟ ਕਹਿ ਰਹੇ ਸੀ ਪਾਇਆ 1 ਲੱਖ ਰੁਪਏ ਦਾ, ਤਾਂ ਉਹਦੀ ਰੀੜ੍ਹ ਦੀ ਹੱਡੀ ਤਿੰਨ ਜਗ੍ਹਾ ਤੋਂ ਕਿਵੇਂ ਟੁੱਟ ਗਈ? ਇਹ ਸਵਾਲ ਬਹੁਤ ਵੱਡੇ ਨੇ ਵੀ ਉਹ ਸੂਟ ਦੇ ਅੰਦਰ ਕੀ ਸੀ ਐਸਾ, ਜਾਂ ਜਾਣਬੁੱਝ ਕੇ ਉਹਨੂੰ ਐਸਾ ਮਟੀਰੀਅਲ ਦਿੱਤਾ ਗਿਆ, ਜਾਂ ਫਿਰ ਜਾਣਬੁੱਝ ਕੇ ਕੋਈ ਐਕਸੀਡੈਂਟ ਕਰਵਾਇਆ ਗਿਆ, ਕਿਉਂਕਿ ਬਲੈਰੋ ਗੱਡੀ ਦਾ ਜ਼ਿਕਰ ਬਾਰ-ਬਾਰ ਹੋ ਰਿਹਾ ਸੀ ਤੇ ਬਲੈਰੋ ਗੱਡੀ ਕੋਈ ਵੀ ਇਨਵੈਸਟੀਗੇਸ਼ਨ ਦੇ ਦੌਰਾਨ ਕੋਈ ਸਾਹਮਣੇ ਨਹੀਂ ਆਈ। ਮੈਂ ਸਮਝਦਾ ਕਿ ਉਸ ਤਹਿ ਤੱਕ ਇਸ ਦੀ ਇਨਵੈਸਟੀਗੇਸ਼ਨ ਵੀ ਨਹੀਂ ਹੋਈ, ਜਿਹੜੀ ਕਿ ਹੋਣੀ ਚਾਹੀਦੀ ਸੀ, ਜ਼ਰੂਰੀ ਸੀ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Rajvir Jawanda ਦੀ ਮੌ.ਤ ਦੇ ਸਮੇਂ ਬਹੁਤ ਸਾਰੇ ਸਵਾਲ ਚੁੱਕੇ ਗਏ, ਕਿਉਂਕਿ ਉਹ ਅਚਾਨਕ ਇਸ ਦੁਨੀਆ ਫਾਨੀ ਨੂੰ ਅਲਵਿਦਾ ਕਹਿ ਗਏ। ਉਹਨਾਂ ਨੇ ਬਹੁਤ ਮਹਿੰਗਾ ਸੂਟ ਪਾਇਆ ਸੀਗਾ ਔਰ ਉਹਨਾਂ ਦੇ ਨਾਲ ਉਹਨਾਂ ਦੇ ਦੋਸਤ ਹੁੰਦੇ ਸੀਗੇ ਜਦੋਂ ਵੀ ਉਹ ਕਿਸੇ ਰਾਈਡ ਤੇ ਜਾਂਦੇ ਸੀ। ਪਰ ਉਹਨਾਂ ਦੀ ਮੌ.ਤ ਦੇ ਸਮੇਂ ਇਹ ਸਵਾਲ ਚੁੱਕੇ ਗਏ ਕਿ ਜਦੋਂ ਐਕਸੀਡੈਂਟ ਹੋਇਆ ਤੇ ਉਹਨਾਂ ਦੇ ਦੋਸਤ ਕਿੱਥੇ ਸੀਗੇ? ਇਹ ਇਸ ਤਰ੍ਹਾਂ ਦਾ ਭਿਆਨਕ ਐਕਸੀਡੈਂਟ ਕਿਸ ਤਰ੍ਹਾਂ ਹੋ ਗਿਆ? ਪਸ਼ੂਆਂ ਦੇ ਵਿੱਚ ਅਗਰ ਵੱਜਿਆ ਤੇ ਕੋਈ ਪਸ਼ੂ ਕਿਉਂ ਨਾ ਮਰਿਆ? ਔਰ ਉਹਨਾਂ ਦੇ ਦੋਸਤ ਕੈਮਰੇ ਦੇ ਮੂਹਰੇ ਕਿਉਂ ਨਹੀਂ ਆਏ? ਇਸ ਕਤਲ ਦੇ ਪਿੱਛੇ ਉਹਨਾਂ ਦਾ ਹੱਥ ਹੋ ਸਕਦਾ ਵਾ। ਇਸ ਤਰ੍ਹਾਂ ਦੇ ਬਹੁਤ ਸਾਰੇ ਸਵਾਲ ਚੁੱਕੇ ਗਏ। ਪਰ ਅੱਜ ਉਹਨਾਂ ਦੇ ਦੋਸਤ ਦਰਸ਼ਨ ਸਿੰਘ, ਜਿਹੜੇ ਕਿ ਉਹਨਾਂ ਦੇ ਮੈਨੇਜਰ ਵੀ ਸੀਗੇ ਔਰ ਉਹਨਾਂ ਦੇ ਪਰਿਵਾਰਕ جیہڑے آ ਰਿਲੇਸ਼ਨ وی سیگے Rajvir Jawanda ਦੇ ਨਾਲ, ਅੱਜ ਉਹ ਕੈਮਰੇ ਦੇ ਮੂਹਰੇ ਆਏ ਔਰ ਉਹਨਾਂ ਨੇ ਦੱਸਿਆ ਕਿ ਰਾਈਡਿੰਗ جیہڑی Rajvir Jawanda ਨੇ ਜਾਣਾ ਸੀਗਾ ਜਿਸ ਸਫ਼ਰ ਤੇ, ਉਸ ਤੋਂ ਇੱਕ ਦਿਨ ਪਹਿਲੇ ਉਹਨਾਂ ਨੇ ਕਾਲ ਕਰਕੇ ਆਪਣੇ ਦੋਸਤਾਂ ਨੂੰ ਦੱਸਿਆ ਔਰ جیہڑی ਹੈ ਉਹਨਾਂ ਨੇ ਇਤਲਾਹ ਦਿੱਤੀ ਹੈਗੀ ਸੀਗੀ ਇਸ ਸਫ਼ਰ ਦੀ। ਪਰ ਉਹਨਾਂ ਨੂੰ ਕਿ ਜਦੋਂ ਮੌਤ ਹੋਈ ਹੈ Rajvir Jawanda ਦੀ, ਉਹਨਾਂ ਨੂੰ ਮੂਹਰੇ ਨਹੀਂ ਆਉਣ ਦਿੱਤਾ ਗਿਆ, ਜਿਸ ਤੋਂ ਵਜ੍ਹਾ ਤੋਂ ਬਹੁਤ ਸਾਰੇ ਸਵਾਲ ਲੋਕਾਂ ਦੇ ਜ਼ਿਹਨਾਂ 'ਚ ਉੱਠ ਗਏ ਔਰ ਉਹਨਾਂ ਨੂੰ ਹੀ ਕਸੂਰਵਾਰ ਤੇ ਕਾਤਲ ਬਣਾ ਦਿੱਤਾ ਗਿਆ। ਪਰ ਅਸਲ ਸੱਚ ਉਹਨਾਂ ਨੇ ਅੱਜ ਬਿਆਨ ਕੀਤਾ। ਹਾਈ ਕੋਰਟ ਤੱਕ ਮਾਮਲਾ ਚੱਲ ਗਿਆ Rajvir Jawanda ਦਾ। CM Bhagwant Mann ਅੱਗੇ ਅਪੀਲ ਹੈ ਕਿ ਅਗਰ ਅੱਜ ਵੀ ਉਹ ਇਸ ਮਾਮਲੇ ਦੀ ਦੁਬਾਰਾ ਤੋਂ ਇਨਕੁਆਇਰੀ ਕਰਨੇ ਦਾ ਕਹਿਣ, ਤਫਤੀਸ਼ ਕੀਤੀ ਜਾਵੇ ਤੇ ਯਕੀਨਨ ਜਿਹੜਾ ਅਸਲ ਸੱਚ ਹੈ ਉਹ ਸਾਹਮਣੇ ਆ ਸਕਦਾ ਹੈਗਾ ਵੈ। ਉਹਨਾਂ ਦੇ ਚਾਹਣ ਵਾਲੇ, ਉਹਨਾਂ ਦੇ ਪਰਿਵਾਰ ਵਾਲੇ ਅੱਜ ਵੀ ਇਸ ਚੀਜ਼ ਨੂੰ ਲੈ ਕੇ ਪਰੇਸ਼ਾਨ ਹੈ ਕਿ ਕਿਸ ਤਰ੍ਹਾਂ Rajvir Jawanda ਦਾ ਇੰਨਾ ਭਿਆਨਕ ਐਕਸੀਡੈਂਟ ਹੋ ਗਿਆ ਔਰ ਉਹ ਇਸ ਦੁਨੀਆ ਫਾਨੀ ਨੂੰ ਅਲਵਿਦਾ ਕਹਿ ਗਏ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।